ਸੁਖਪਾਲ ਸਿੰਘ ਖਹਿਰੇ ਨੇ ਜੋ ਵਿਧਾਨ ਸਭਾ ਦੇ ਅੰਦਰ ਬੋਲਿਆ ਵੀ ਉਹਨੇ ਅੰਮ੍ਰਿਤ ਬਾਣੀ ਨੂੰ ਕਿਹਾ ਵੀ ਕੁਝ ਡੇਰਿਆਂ ਦੇ ਸੰਤ ਪੋਥੀ ਬਣਾ ਕੇ ਬੈਠੇ ਆ, ਉਹਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ। ਵਿਧਾਨ ਸਭਾ ਦੇ ਅੰਦਰ ਬੋਲਿਆ ਵੀ ਪੋਥੀਆਂ ਬਣਾ ਕੇ ਬੈਠੇ ਕੋਈ ਸੰਤ ਡੇਰਿਆਂ ਵਾਲੇ, ਵੀ ਉਹਨੇ ਇੱਕ ਬਹੁਤ ਵੱਡੀ ਬੇਅਦਬੀ ਕੀਤੀ ਆ। ਅਸੀਂ ਅੱਜ ਤੱਕ ਇਹ ਕਹਿੰਦੇ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੀ ਛੋਟੀਆਂ-ਛੋਟੀਆਂ ਪੋਥੀਆਂ ਬਣੀਆਂ, ਚਾਹੇ ਸੁਖਮਨੀ ਸਾਹਿਬ ਦੀ, ਚਾਹੇ ਰਹਿਰਾਸ, ਜਪਜੀ ਸਾਹਿਬ, ਇਦਾਂ ਦੇ ਉਹ 'ਚ ਵੀ ਛੋਟੇ-ਛੋਟੇ ਪੋਥੀਆਂ ਬਣੀਆਂ ਤੇ ਕਦੀ ਕਿੰਤੂ ਪਰੰਤੂ ਨਹੀਂ ਕੀਤਾ। ਤੇ ਲੇਕਿਨ ਕਿਸੇ ਨੂੰ ਵੀ ਇਹ ਅਧਿਕਾਰ ਨਹੀਂ ਕਿ ਕਿਸੇ ਦੇ ਧਰਮ ਦੇ ਉੱਤੇ ਕੋਈ ਅਟੈਕ ਕਰੇ। ਕੋਈ ਵੀ ਹੈ, ਕਿਸੇ ਵੀ ਧਰਮ ਤੇ ਨਹੀਂ ਅਟੈਕ ਕਰਨਾ ਚਾਹੀਦਾ ਕਿਸੇ ਦੇ ਮਾਮਲੇ ਦੇ ਵਿੱਚ। ਸੋ ਇਸ ਕਰਕੇ ਆਪਾਂ ਇਹ ਦੋ ਆ ਵੀ ਆਪ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਵਿਧਾਨ ਸਭਾ ਚਾਹੇ ਤਾਂ ਸਪੀਕਰ ਦੇ ਥਰੂ, ਸੀਐਮ ਦੇ ਥਰੂ ਵਿਧਾਨ ਸਭਾ ਦੇ ਸਪੀਕਰ ਨੂੰ ਕਿਹਾ ਜਾਵੇ, ਅਸੀਂ ਆਪ ਜੀ ਨੂੰ ਲੈਟਰ ਦਿੰਦੇ ਹਾਂ ਵੀ ਸੁਖਪਾਲ ਸਿੰਘ ਖਹਿਰਾ ਦੇ ਅਗੇਂਸਟ ਵੀ ਹਾਂਜੀ, ਵੀ ਉਹ ਤੇ ਵੀ ਐਕਸ਼ਨ ਲਿਆ ਜਾਵੇ।
ਲੈਟਰ ਦੇ ਦਿਓ। ਸਪੀਕਰ ਸਾਹਿਬ ਨੂੰ, ਸੀਐਮ ਸਾਹਿਬ ਨੂੰ।
ਬਿਲਕੁਲ ਜੀ, ਬਿਲਕੁਲ।
ਵੀ ਇਹ ਵੇਖੋ, ਸਾਰੀ ਸਭਾ ਇਸ ਮਾਮਲੇ 'ਚ।
ਹਾਂਜੀ, ਹਾਂਜੀ। ਹੁਣੇ ਆਪ ਜੀ ਵੱਲ
ਸਾਰੀ ਸਭਾ ਦੇ ਨਾਲ ਜਿੰਨੇ ਵੀ ਸੇਵਾ ਕਰ ਰਹੇ ਉਹ ਵੀ, ਜਿੰਨੇ ਸੇਵਾਦਾਰ ਆ ਮੁੱਖ ਉੱਥੇ ਕੰਮ ਕਰਦੇ ਆ, ਸਾਰੇ ਆਏ।
ਹਾਂਜੀ, ਹਾਂਜੀ। ਬਿਲਕੁਲ ਜੀ।
ਔਰ ਉਹਨਾਂ ਨੇ ਉਹਨਾਂ ਦਾ ਜਿਹੜਾ ਬੜਾ ਵੈਲਿਡ ਪੁਆਇੰਟ ਹੈ।
ਬਿਲਕੁਲ ਜੀ, ਹਾਂਜੀ, ਹਾਂਜੀ।
ਆਪਾਂ ਇੱਥੇ ਵਿਚਾਰ ਕਰੀਏ।
ਅਸੀਂ ਤੁਹਾਡੇ ਵੱਲ ਆਉਂਦੇ ਸੀ, ਹੁਣੇ ਆਉਂਦੇ ਆਉਂਦੇ ਇਹਨਾਂ ਦੇ ਮਲਸਾ ਸਾਹਮਣੇ ਗੱਡੀ ਦੇ ਵਿੱਚ ਹੁਣੇ ਗੱਲ ਕੀਤੀ ਸੀਐਮ ਸਾਹਿਬ ਨਾਲ ਮੈਂ।
ਹਾਂ, ਇਹਨਾਂ ਨੇ ਹੁਣੇ ਕੀਤੀ ਸੀਐਮ ਸਾਹਿਬ ਨੂੰ।
ਤੇ ਸੀਐਮ ਸਾਹਿਬ ਨੂੰ ਮੈਂ ਜੀ, ਜੀ, ਜੀ।
ਤੁਹਾਨੂੰ ਸੱਦ ਲੈਣਾ ਵਿਧਾਨ ਸਭਾ 'ਚ। ਸਾਡੇ ਕੋਲ ਉੱਥੇ ਬਹਿ ਜਾਣਾ ਆਪਾਂ ਸਾਰਿਆਂ ਨੇ।
ਬਿਲਕੁਲ ਜੀ।
ਆਪਾਂ ਉਸ ਦਿਨ ਤੁਹਾਡੇ ਵੱਲੋਂ ਜਿਹੜੀ ਰਾਏ ਸ਼ੁਮਾਰੀ ਹੈ, ਜੋ ਗੁਰੂ ਰਵਿਦਾਸ ਮਹਾਰਾਜ ਦੇ, ਬਿਲਕੁਲ ਬੱਲਾਂ ਵਾਲਿਆਂ ਦੀ, ਸਾਰੇ ਜਿੰਨੀ ਵੀ ਸਭਾ ਆਉਂਦੀ ਸਾਰਿਆਂ ਦੀ, ਸਾਰੇ ਮਹਾਂਪੁਰਸ਼ਾਂ ਦੇ ਉੱਥੇ ਲੈ ਕੇ ਅਸੀਂ ਉੱਥੇ ਵਿਧਾਨ ਸਭਾ 'ਚ ਹੀ ਬਹਿ ਜਾਣਾ।
ਹਾਂਜੀ, ਹਾਂਜੀ। ਹਾਂਜੀ, ਸਾਰੇ ਡੇਰਿਆਂ ਦੇ ਸੰਤਾਂ ਬਿਠਾਵਾਂਗੇ ਵਿੱਚ। ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਦੱਸੋ ਜੀ।
ਸਰ, ਚਲੋ ਠੀਕ ਹੈ ਸਰ, ਡੇਰਾ ਸੱਚਖੰਡ ਬੱਲਾਂ ਜਦੋਂ ਵੀ ਸਰ, ਤੁਸੀਂ ਵੀ ਉਦੋਂ ਗਏ ਸੀਗੇ ਮੰਤਰੀ ਬਣੇ, ਸਰ ਰਾਜਕੁਮਾਰ ਜੀ, ਸਤੀਸ਼ ਸੁਮਨ ਜੀ, ਸਾਂਪਲਾ ਸਾਹਿਬ ਹੋਣੀ, ਇਹ ਸਾਰੇ ਬੰਦੇ ਨੂੰ ਡੀਲ ਕਰਦੇ ਆ।
ਹੁਸਨ ਲਾਲ ਜੀ।
ਤੇ ਹੁਸਨ ਲਾਲ ਜੀ ਨਾਲ ਸਾਰੇ। ਇਹ ਜਿੰਨੇ ਵੀ ਕੋਈ ਭਗਵੰਤ ਮਾਨ ਸਾਹਿਬ ਉੱਥੇ ਗਏ ਆ, ਕੇਜਰੀਵਾਲ ਸਾਹਿਬ ਗਏ ਆ, ਕੋਈ ਇਹ ਸਾਰੇ ਬੰਦੇ ਰਿਸੀਵ ਕਰਦੇ ਆ।
ਇਹ ਰਿਸੀਵ ਕਰਦੇ ਡੇਰਾ ਸੱਚਖੰਡ ਬੱਲਾਂ ਦੀ ਸਾਡੀ ਕ੍ਰੀਮੀ ਲੇਅਰ ਟੀਮ ਹੈਗੀ ਹੈ।
ਇਹ ਡੀਲ ਕਰਦੇ ਆ।
ਇਹ ਤਾਂ ਮੈਂ ਕਹਿੰਦਾ ਮਹਾਰਾਜ ਦੀ ਕਿਰਪਾ ਹੋ ਗਈ ਜੀ, ਤੁਹਾਨੂੰ ਉਹਨਾਂ ਨੇ ਮੈਂਬਰ ਲੈ ਲਿਆ। ਤੁਸੀਂ ਸਭ ਤੋਂ ਨੇੜੇ ਆ, ਤੁਸੀਂ ਇਨੀਸ਼ੀਏਟਿਵ ਲਓ ਇਸ ਗੱਲ ਦਾ।
ਹਾਂ, ਸਹੀ ਹੈ।
ਇਹ ਗੱਲਬਾਤ ਵਧੀਆ ਤਰੀਕੇ ਨਾਲ ਉੱਥੇ ਜਾਵੇ ਔਰ ਅਸੀਂ ਵੀ ਮਾਣ ਨਾਲ ਕਹੀਏ ਸਾਡੇ ਜਿੰਪਾ ਸਾਹਿਬ ਨੇ ਜਿਹੜੀ ਸਾਡੀ ਆ
ਨਹੀਂ ਸਿੱਖਿਆ, ਉਹਨੇ ਦੁਬਾਰਾ ਫੇਰ ਬੋਲਿਆ ਕੱਲ੍ਹ।
ਜੇ ਤਾਂ ਕਿਸੇ ਨੇ ਹੋਰ ਵੀ ਬਣਾਈਆਂ ਹੁੰਦੀਆਂ ਹਨ, ਚਲੋ ਉਹਨਾਂ ਨੂੰ ਕਹਿ ਦਿੱਤਾ ਹੋਏਗਾ, ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਆ ਵੀ ਇਹ ਅਟੈਕ ਸਿੱਧਾ ਅਸੀਂ ਡੇਰੇ ਨੂੰ ਕੀਤਾ।
ਡੇਰੇ ਨੂੰ ਕੀਤਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited, call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।